ਨੀ। ਜਦੋਂ ਦੁਨੀਆ ਤੇ ਅਤਿਆਚਾਰ ਵਧ ਗਏ, ਸਾਧੂ ਸੁਪਨੇ ਵਿੱਚ ਨਾ ਸ਼ਕਲ ਦਿਖਾਣਗੇ ਨੀ, ਸੁਪਨੇ ਵਿੱਚ ਨਾ ਸ਼ਕਲ ਦਿਖਾਣਗੇ ਨੀ। ਟੱਕਰ ਹੋਏਗੀ ਜ਼ਮੀਂ ਅਸਮਾਨ ਵਾਲੀ, ਆਪਸ ਵਿੱਚ ਇਹ ਗਰਕ ਹੋ ਜਾਣਗੇ ਨੀ। ਇਸ ਟੱਕਰ ਚੋਂ ਬਚਣਗੇ ਉਹ ਬੰਦੇ, ਜਿਹੜੇ ਰੱਬ ਦਾ ਨਾਮ ਧਿਆਣਗੇ ਨੀ। ਇਸ ਟੱਕਰ ਚੋਂ ਬਚਣਗੇ ਉਹ ਬੰਦੇ, ਜਿਹੜੇ ਰੱਬ ਦਾ ਨਾਮ ਨੀ। ਜਦੋਂ ਦੁਨੀਆ ਤੇ ਅਤਿਆਚਾਰ ਵਧ ਗਏ, ਸਾਧੂ ਸੁਪਨੇ ਵਿੱਚ ਨਾ ਸ਼ਕਲ ਦਿਖਾਣਗੇ ਨੀ, ਸੁਪਨੇ ਵਿੱਚ ਨਾ ਸ਼ਕਲ ਦਿਖਾਣਗੇ ਨੀ। ਟੱਕਰ ਹੋਏਗੀ ਜ਼ਮੀਂ ਅਸਮਾਨ ਵਾਲੀ, ਆਪਸ ਵਿੱਚ ਇਹ ਗਰਕ ਹੋ ਜਾਣਗੇ ਨੀ।